ਉਕੇ ਤੁੰ ਦਾ ਹੱਲ ਵੀ ਕਰਦੇ ਆ। ਕਈ ਵਾਰੀ ਤੁਸੀਂ ਦੇਖਿਆ ਹੁਣ ਮੈਂ ਵੀ ਜਾਂਦਾ ਜਾਂਦਾ ਕਿਤੇ ਵੀ ਬਿਲਕੁਲ ਨਹੀਂ ਕਿਸੇ ਸਕੂਲ ਚ ਕਿਸੇ ਕਚਹਿਰੀ ਚ ਕਿਤੇ ਕੋਈ ਸਰਕਾਰੀ ਹੋਰ ਦਫ਼ਤਰ ਚ ਹਸਪਤਾਲ ਚ ਮੈਂ ਵੀ ਰੁਕ ਜਾਣਾ ਸੋ ਅੱਜ ਪਟਿਆਲਾ ਜਾਂਦੇ ਜਾਂਦੇ ਰਾਜਪੁਰੇ ਜੀ ਕੋਟ ਦੇ ਵਿੱਚ ਰੁਕੇ ਤੁਸੀਂ ਸਾਰਾ ਆਪਣੇ ਕੈਮਰੇ ਵਿੱਚ ਕੈਦ ਕੀਤਾ ਤੇ ਡੀਐਸਪੀ ਆਫਿਸ ਦੇ ਆਂ ਦਿੱਕਤਾਂ ਲੋਕ ਮਿਲੇ ਕਈਆਂ ਦੀਆਂ ਰਿਸ਼ਤੀਆਂ ਹੋ ਗਈਆਂ ਕਈਆਂ ਦੇ ਹਜੇ ਵੇਟਿੰਗ ਚ ਨੇ ਮੈਂ ਤਸਿਲਦਾਰ ਸਾਹਿਬ ਦੇ ਕਮਰੇ ਚ ਜਾ ਕੇ ਦੋ ਤਿੰਨ ਰਿਸ਼ਤੀਆਂ ਲਾਈਵ ਵੀ ਦੇਖੀਆਂ ਕਿ ਕੀ ਸਿਸਟਮ ਹੈ ਤੇ ਤਸਿਲਦਾਰ ਕਹਿੰਦੇ ਵੀ 35 ਤੋਂ 40 ਦੀ ਐਵਰੇਜ ਹੁੰਦੀ ਹੈ ਹਰ ਰੋਜ਼ ਤੇ 35 ਤੋਂ 40 ਹੀ ਰਿਸ਼ਤੀਆਂ ਕਰਕੇ ਜਾਂਦੇ ਆ ਸੋ ਲੋਕਾਂ ਨੇ ਵੀ ਇਹੀ ਦੱਸਿਆ ਕਿ ਬਹੁਤ ਫਰਕ ਹੈ ਪਹਿਲਾਂ ਨਾਲੋਂ ਕਿ ਹੁਣ ਆਉਂਦੇ ਆ ਔਰ ਆ ਕੇ ਕੋਈ ਵੀ ਅਫਸਰ ਕੁਰਸੀ ਤੇ ਐਣੀ ਹੈਗਾ ਗਾਇਬ ਹੈ ਕੁਰਸੀ ਤੋਂ ਹੁੰਦਾ ਕੰਮ ਹੋਣਾ ਹੁੰਦਾ ਤਾਂ ਉਸੇ ਵੇਲੇ ਹੋ ਜਾਂਦਾ ਜੇ ਕੋਈ ਹੋਰ ਡਾਕੂਮੈਂਟ ਚਾਹੀਦਾ ਹੋਵੇ ਤਾਂ ਤੋਂ ਬੰਗਾ ਲੈਂਦੇ ਨੇ ਪਬਲਿਕ ਦੇ ਸਾਹਮਣੇ ਤੁਸੀਂ ਸਾਰਾ ਲਾਈਵ ਰਿਕਾਰਡ ਵੀ ਕੀਤਾ ਲੋਕਾਂ ਦੇ ਵਿਊਜ਼ ਕੁਝ ਦਿੱਕਤਾਂ ਵੀ ਲੋਕਾਂ ਨੇ ਦੱਸੀਆਂ ਨੇ ਕਿ ਕਈ ਲੰਬੇ ਕੇਸ ਲਟਕਦੇ ਪਏ ਨੇ ਸੋ ਓਬਵੀਅਸੀ ਕੋਸ਼ਿਸ਼ ਕਰਾਂਗੇ ਕਿ ਕੰਮ ਜਿਹੜਾ ਫਾਸਟ ਹੋਵੇ ਕਿਉਂਕਿ ਅੱਜ ਦੇ ਜ਼ਮਾਨੇ 'ਚ ਖੱਜਲ ਖਵਾਰੀ ਹੋਵੇ ਆਨਲਾਈਨ ਜ਼ਮਾਨੇ ਚ ਖੱਜਲ ਖਵਾਰੀ ਹੋਵੇ ਤਾਂ ਫਿਰ ਮਤਲਬ ਬਿਲਕੁਲ ਸਿਸਟਮ ਅਲਾਉ ਨਹੀਂ ਕਰਦਾ ਸੋ ਅਸੀਂ ਅਪਡੇਟ ਕੀਤਾ ਹੋਇਆ ਸਿਸਟਮ ਤੇ ਅੱਧੇ ਘੰਟਾ ਅੱਧੇ ਘੰਟੇ ਦੇ ਵਿੱਚ ਜਿਹੜੀ ਰਿਸਟਰੀ ਹੋ ਕੇ ਉਹਨੂੰ ਪ੍ਰਿੰਟ ਬਦਾ ਮਿਲ ਜਾਂਦਾ ਤੁਸੀਂ ਲਾ ਤਾਂ ਫਿਰ ਦੱਸਿਆ ਤੇ ਲੋਕ ਨਹੀਂ ਕਿਸੇ ਨੇ ਕੁਝ ਕਹਿ ਤ ਨਹੀਂ ਸਾਰੇ ਸਾਰੇ ਅਧਿਕਾਰੀ ਜਿਹੜੇ ਨੇ ਉਹ ਮੌਜੂਦ ਨੇ ਮੈਂ ਤਾਂ ਚੰਨ ਗਏ ਤਾਂ ਪਤਾ ਵੀ ਨਹੀਂ ਸੀ ਲੋਕਾਂ ਦਾ ਜਦਾਦਾਰ ਸਮੱਸਿਆਵਾਂ ਕੀ ਕੁਝ ਨਹੀਂ ਲੋਕ ਕਹਿੰਦੇ ਬਹੁਤ ਫਰਕ ਹੈ ਪਹਿਲਾਂ ਨਾਲੋਂ ਕਹਿੰਦੇ ਵੀ ਅਸੀਂ ਪਹਿਲੀ ਗੱਲ ਤਾਂ ਅਸੀਂ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੂੰ ਐ ਕਚਹਿਰੀਆਂ 'ਚ ਫਿਰਦਾ ਦੇਖ ਰਹੇ ਹਾਂ ਪਹਿਲੀ ਗੱਲ ਤਾਂ ਇਹ ਠੀਕ ਹੈ ਨਾ ਇੱਥੇ ਇੱਥੇ ਤਾਂ ਲਾਈਨਾਂ ਲੱਗੀਆਂ ਹੁੰਦੀ ਸੀ ਇੱਥੇ ਤਾਂ ਤਸਿਲਦਾਰ ਨਹੀਂ ਆਉਂਦੇ ਸੀ ਇੱਥੇ ਅਫਸਰ ਨਹੀਂ ਆਉਂਦੇ ਸੀ ਸੋ ਹੁਣ ਉਹ ਹਾਜ਼ਰ ਵੀ ਰਹਿੰਦੇ ਨੇ ਤੇ ਮੇਰਾ ਚੰਨ ਕੌਣ ਦਾ ਵੀ ਮੈਂ ਕੋਈ ਇਹਨੂੰ ਇਹਨੂੰ ਆਪਾਂ ਰੇਡ ਨਾ ਕਹੋ ਇਹਨੂੰ ਇਹ ਕਰ ਲੋ ਵੀ ਮੈਂ ਸਮੱਸਿਆਵਾਂ ਸੁਣਨਾ ਹੈ ਮੈਂ ਅਧਿਕਾਰੀਆਂ ਦੀ ਵੀ ਸਮੱਸਿਆਵਾਂ ਸੁਣੀ ਆ ਕਿ ਕੰਪਿਊਟਰ ਵਗੈਰਾ ਸਹੀ ਚੱਲ ਰਹੇ ਨੇ ਕੋਈ ਦਿੱਕਤ ਤਾਂ ਨਹੀਂ ਆ ਰਹੀ ਪ੍ਰਿੰਟਿੰਗ 'ਚ ਕੋਈ ਦਿੱਕਤ ਤਾਂ ਨਹੀਂ ਆ ਰਹੀ ਫੋਟੋ ਹੁੰਦੀ ਹੈ ਜਿਹੜੀ ਵੇਚੀ ਵਲੇ ਉਹਦੇ ਕੋਈ ਦਿੱਕਤ ਤਾਂ ਨਹੀਂ ਆ ਰਹੀ ਸੋ ਇਹਨੂੰ ਇੱਕ ਸਮਝ ਲਓ ਵੀ ਦੇਖੋ ਜਿਹੜਾ ਰੇਡ ਤਾਂ ਨਾ ਕੋਈ ਵਿਰੋਧੀ ਪਾਰਟੀਆਂ ਵਗੈਰਾ ਕਰਦੇ ਉਹ ਦੇਖੋ ਜਿਵੇਂ ਹੋ ਗਿਆ ਅਸੀਂ ਤਾਂ ਹੁਣ ਸੱਤਾ ਚ ਅਸੀਂ ਤਾਂ ਇਹ ਪੁੱਛਣਾ ਹੈ ਕਿ ਹੁਣ ਕਰੀਏ ਕੀ ਅੱਗੇ ਹੋਰ ਬੈਟਰ ਕਿਵੇਂ ਕਰੀਏ ਸੋ ਮੈਨੂੰ ਚੰਗਾ ਲੱਗਿਆ ਲੋਕਾਂ ਨੇ ਵੀ ਦੱਸਿਆ ਕਿ ਅਸੀਂ ਖੁਸ਼ ਆਂ ਜ਼ਿਆਦਾਤਰ ਸੇਵਾ ਕੀ ਕੁਝ ਕਿਸੇ ਕਿਸੇ ਅੰਦਰ ਲੋਕੋ ਦੇ ਦੇਖੋ ਕੁਝ ਪੁਲਿਸ ਦੇ ਕੇਸ ਸੀਗੇ ਉਹ ਕਹਿੰਦੇ ਕੁਝ ਕਹਿੰਦੇ ਹੋ ਗਏ ਕੁਝ ਅਜੇ ਲਾਈਨ ਚ ਬੈਠੇ ਆ डीएसपी मौजूद ਨੇ ਤੇ ਬਾਕੀ ਰਿਸਟਰੀਆਂ ਸੀਗੀਆਂ ਬਾਕੀ ਕਿਸੇ ਦਾ ਕੋਈ ਪ੍ਰਮਾਨ ਪੱਤਰ ਦਾ ਕੋ ਕੰਮ ਵੈਸੇ ਤਾਂ ਕੋਸ਼ਿਸ਼ਾ ਵੀ ਇਹ ਹੋ ਗਈ ਆਨਲਾਈਨ ਬਿਨਾਂ ਚ ਕਿ ਲੋਕਾਂ ਨੂੰ ਘੱਟ ਤੋਂ ਘੱਟ ਕਚਹਿਰੀਆਂ ਜਾਣਾ ਪਵੇ ਜਿਆਦਾ ਕੰਮ ਉਹਨਾਂ ਦੇ ਪਿੰਡਾਂ ਜਾ ਕੇ ਅਫਸਰ ਕਰ ਦੇਣ ਜਿਵੇਂ ਆਨਲਾਈਨ ਕਰ ਦੇਣ ਜਾਂ ਜਿਵੇਂ ਦਿੱਲੀ ਦੇ ਵਿੱਚ ਚੱਲਦਾ ਕੰਮ ਡੋਰ ਟੂ ਡੋਰ ਸਰਵਿਸ ਕਹਿੰਦੇ ਸੋ ਮੈਨੂੰ ਚੰਗਾ ਲੱਗਿਆ ਕਿ ਅਚਾਨਕ ਆਏ ਜੇ ਤਾਂ ਪਤਾ ਕਿ ਪਹਿਲਾਂ ਪਤਾ ਲੱਗ ਜੇ ਫਿਰ ਤਾਂ ਕੁਝ ਚੀਜ਼ਾਂ ਠੀਕ ਵੀ ਕਰ ਲੈਂਦੇ ਰਹੋ ਠੀਕ ਵੀ ਕਰ ਲੈਂਦੇ ਆ ਪਰ ਅਚਾਨਕ ਲੋਕਾਂ ਨੂੰ ਮਿਲੇ ਆ ਅਚਾਨਕ ਅਫਸਰਾਂ ਨੂੰ ਮਿਲੇ ਆ ਤੇ ਕੰਮ ਕਰਕੇ ਮੈਨੂੰ ਚੰਗਾ ਲੱਗੇ ਮਾਸ਼ਾ ਅੱਲੋ ਕਿੰਨਾ ਕਿੰਨਾ ਫਾਇਦਾ ਹੋਗਾ ਕਿੰਨਾ ਫਾਇਦਾ ਹੋਗਾ ਮੈਂ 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 ਤੁਹਾਡੇ ਜਰੀਏ ਮੈਂ ਤੁਹਾਡੇ ਜਰੀਏ ਸਾਰਿਆਂ ਨੂੰ ਕਹਿਣਾ ਚਾਹੁੰਦਾ ਜਿਹੜੇ ਕਚੈਰੀਆਂ 'ਚ ਵੀ ਨੇ ਜਾਂ ਸਰਕਾਰੀ ਹਸਪਤਾਲਾਂ 'ਚ ਡਾਕਟਰ ਨੇ ਜਾਂ ਜਾਂ ਨਰਸਾਂ ਨੇ ਜਾਂ ਸਫਾਈ ਸੇਵਕ ਨੇ ਜਾਂ ਕੋਈ ਵੀ ਕਿਸੇ ਸਰਕਾਰੀ ਨੌਕਰੀ ਤੇ ਹੋ ਕਿਰਪਾ ਕਰਕੇ ਆਪਣਾ ਤਨਦੇਹੀ ਨਾਲ ਆਪਣੇ ਫਰਜ਼ ਨਿਭਾਓ ਔਰ ਇੱਕ ਗੱਲ ਹੋਰ ਵੀ ਦੱਸ ਦੇਣਾ ਮੇਰਾ ਕੋਈ ਪਤਾ ਨਹੀਂ ਮੈਂ ਕਦੋਂ ਕਿਹੜੇ ਹਸਪਤਾਲ ਚ ਆ ਜਾਣਾ ਕਦੋਂ ਕਿਹੜੇ ਸਕੂਲ ਨੂੰ ਚੈੱਕ ਕਰ ਲਈਏ ਕਦੋਂ ਕਿਹੜੇ ਸਰਕਾਰੀ ادارے ਨੂੰ ਚੈੱਕ ਕਰ ਲਿਏ ਜੇ ਕੋਈ ਉੱਥੇ ਕਮੀ ਪਾਈ ਗਈ ਜਾਂ ਉੱਥੇ ਕੋਈ ਇਸ ਤਰ੍ਹਾਂ ਦੀ ਚੀਜ਼ ਪਾਈ ਗਈ ਜਿਹਦੇ ਨਾਲ ਲੋਕਾਂ ਨੂੰ ਖੱਜਲ ਖੋਰੀ ਹੁੰਦੀ ਹੈ ਤਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਹਾਂ ਐਨਓਸੀ ਦਾ ਤੁਹਾਨੂੰ ਐਨਓਸੀ ਦੀ ਕਾਫੀ ਪੁਰਾਣੀਆਂ ਸਰਕਾਰਾਂ ਨੇ ਜੋ ਕੰਡੇ ਵੀਜੇ ਹੋਏ ਹੈ ਅਸੀਂ ਚੁਗ ਰਹੇ ਹਾਂ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਐਨਓਸੀ ਵਾਲਾ ਜਿਹੜਾ ਮਸਲਾ ਨੂੰ ਹੱਲ ਕਰਕੇ ਅਫਸਰ ਵੀ ਕੱਟ ਗਿਆ ਵੀ ਖਤਮ ਨਹੀਂ ਹੋਈ ਇਹ ਨਹੀਂ ਦੇਖੋ ਦੇਖੋ ਕੋਈ ਵੀ ਚੀਜ਼ ਇਹ 75 ਸਾਲ ਪੁਰਾਣੀ ਬਿਮਾਰੀ ਹੈ ਇਹ ਠੀਕ ਹੈ ਨਾ ਕੱਟ ਗਈ ਮੈਂ ਆਪ ਕਹਿੰਨਾ ਆਪਣੇ ਸਪੀਚ ਕਿਹਦਾ ਮਤਲੇ ਨਹੀਂ ਹੈ ਬੰਦ ਕਿਸੇ ਨਾ ਕਿਸੇ ਪੱਧਰ ਤੇ ਕੋਈ ਨਾ ਕੋਈ ਅਫਸਰ ਖੂਨ ਚ ਹੁੰਦੇ ਨੇ ਜੀਨਸ ਹਰ ਰੋਜ਼ ਵਿਜੀਲੈਂਸ ਵੀ ਫੜਦੀ ਹੈ ਜਿਹੜੇ ਜਿਹੜੇ ਕ੍ਰਪਟਾ ਅਫਸਰ ਜਾਂ ਕੋਈ ਅਧਿਕਾਰੀ ਨੇ ਪਰ ਇੰਨਾ ਕਹਿਵੇ ਲੋਕਾਂ ਨੂੰ ਸੁਖ ਦਸਾਂ ਇਹ ਆ ਗਿਆ ਇੱਕ ਬੰਦੇ ਨੇ ਇਹ ਗੱਲ ਵਧੀਆ ਕਹੀ ਕਹਿੰਦੇ ਵੀ ਜੇ ਅਫਸਰਾਂ ਨੂੰ ਇਹ ਵੀ ਪਤਾ ਨਾ ले लिया ते इना ने मुख्यमंत्री नु दस देना है तुसी थोड़े फोन नंबर ते assi दस दंगे ते ओना ने सानू इथे ਲੈਣੇ ਦੇ ਦੇਣੇ ਪੈ ਜਾਣਗੇ ਨੌਕਰੀ ਜਾਓ ਵਿੰਡੋ ਕੀ ਵੀ ਸ਼ੁਰੂਆਤ ਹੋ ਗਈ ਹਰ ਉਸ ਦਾ ਰਿਸਪਾਂਸ ਕਿਹਦਾ ਹੈ ਨਹੀਂ ਅਭੀ ਅਭੀ ਸ਼ੁਰੂ ਕੀਆ ਨਹੀਂ ਅਭੀ ਅਭੀ ਉਸ ਉਸ ਦੇ ਲਈ ਕੰਮ ਚੱਲ ਰਹਾ ਹੈ ਪੂਰਾ ਹਾਂ ਤੇ ਡੀਸੀ ਆਫਿਸ ਚ ਹੋਊਗੀ ਉਥੇ ਲੋਕ ਆਉਣਗੇ ਜਿਨ੍ਹਾਂ ਦਾ ਡੀਸੀ ਲੈਵਲ ਤੇ ਕੰਮ ਨੇ ਉੱਥੀ ਹੋ ਜਾਣਗੇ ਜਿਹੜੇ ਡਿਪਾਰਟਮੈਂਟ ਦੇ ਕੰਮ ਨੇ ਉਹ ਚੰਡੀਗੜ੍ਹ ਪਹੁੰਚਣਗੇ ਤੇ ਉਹਨਾਂ ਨੂੰ ਚੰਡੀਗੜ੍ਹ ਡਿਪਾਰਟਮੈਂਟ ਤੋਂ ਬਕਾਇਦਾ ਫੋਨ ਆਊਗਾ ਕਿ ਤੁਹਾਨੂੰ ਜਿਹੜਾ ਫੋਨ ਕਰਕੇ ਅਸੀਂ ਜਿਹੜਾ ਕਾਗਜ਼ ਬਾਦ ਕੱਟ ਹੋਈ ਤਾਂ ਲੈ ਲਿਆ